ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮੈਂ ਅੱਜ ਖੜਾ ਪਿੰਡ ਸਾਧੋਹੇੜੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ। ਤੇ ਪਿੰਡ ਮੇਰੇ ਨਾਲ ਬਾਈ ਸਰਪੰਚ ਸਾਹਿਬ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੂਰੀ ਪੰਚਾਇਤ ਆਪਣੇ ਨਾਲ ਹੈ ਜੀ। ਪਿੰਡ ਇਹਨਾਂ ਨੇ ਬਹੁਤ ਸੋਹਣਾ ਬਣਾਇਆ ਹੋਇਆ। ਮੈਂ ਪਿੰਡ ਦਾ ਗੇੜਾ ਵੀ ਮਾਰ ਕੇ ਆਇਆ, ਤੁਹਾਨੂੰ ਤੁਸੀਂ ਸਾਰਾ ਦੇਖ ਰਹੇ ਹੋ। ਤੇ ਬਾਈ ਜੀ ਆਪਣਾ ਸ਼ੁਭ ਨਾਮ ਜੀ?
ਸਹਿਜਵੀਰ ਚੱਠਾ ਜੀ।
ਅੱਛਾ, ਸਹਿਜਵੀਰ ਸਿੰਘ ਚੱਠਾ ਜੀ, ਤੁਸੀਂ ਸਰਪੰਚ ਹੋ ਹੁਣ ਇੱਥੇ ਮੌਕੇ ਤੇ ਜੀ?
ਹਾਂਜੀ, ਮੈਂ ਮੌਜੂਦਾ ਸਰਪੰਚ ਹਾਂ ਜੀ ਪਿੰਡ ਸਾਧੋਹੇੜੀ ਦਾ ਜੀ।
ਅੱਛਾ, ਕਿੱਦਾਂ ਮਨ ਚ ਆਇਆ ਵੀ ਪਿੰਡ ਨੂੰ ਆਪਾਂ ਇੰਨਾ ਸੋਹਣਾ ਬਣਾ ਲਈਏ ਜੀ, ਸਾਰਾ ਇੱਕੋ ਜਿਹਾ ਰੰਗ, ਜਿਵੇਂ ਆ ਮਿੰਨੀ ਲਾਇਬ੍ਰੇਰੀ ਤੁਸੀਂ ਅੱਡੇ ਨੂੰ ਬਣਾਤਾ ਜੀ?
ਕੁਛ ਵੱਖਰਾ ਕਰਨ ਦੀ ਸੋਚ ਸੀਗੀ ਜੀ ਪਹਿਲਾਂ ਤੋਂ ਇਹ। ਜਿਹੜਾ ਚਲੋ ਪਹਿਲਾਂ ਤੋਂ ਚੱਲਿਆ ਆਉਂਦਾ ਸਿਸਟਮ ਜੀ, ਉਹ ਤਾਂ ਚੱਲੇ ਰਿਹਾ ਜੀ। ਸਾਨੂੰ ਐਂ ਸੀ ਵੀ ਅਸੀਂ ਕੁਛ ਵੱਖਰਾ ਕਨਸੈਪਟ ਕਰੀਏ ਜੀ। ਤਾਂ ਉਹਦੀ ਸੋਚ ਨੂੰ ਅੱਗੇ ਰੱਖ ਕੇ ਜੀ, ਉਹਦੇ ਤਹਿਤ ਜਿਹੜਾ ਅਸੀਂ ਸਿਸਟਮ ਕਰਿਆ ਜੀ, ਤੁਸੀਂ ਦੇਖਿਆ ਹੀ ਹੈ। ਵੱਖਰਾ ਚਾਹੇ ਰੰਗ ਕਰਵਾਇਆ ਹੈ, ਚਾਹੇ ਮਿੰਨੀ ਲਾਇਬ੍ਰੇਰੀ ਦਾ ਕਨਸੈਪਟ ਹੈ ਜੀ, ਚਾਹੇ ਪਾਰਕ ਦਾ ਹੈ, ਜੋ ਵੀ ਚੱਲ ਰਿਹਾ ਹਜੇ ਇਨ ਪ੍ਰੋਸੈਸ ਹੈ ਜੀ, ਕੰਮ ਹਜੇ ਥੋੜ੍ਹਾ ਜਿਹਾ ਚੱਲ ਵੀ ਰਿਹਾ।
ਠੀਕ ਹੈ।
ਹਾਂਜੀ।
ਅੱਛਾ, ਮਿੰਨੀ ਲਾਇਬ੍ਰੇਰੀ ਤੁਸੀਂ ਇੱਥੇ ਅੱਡੇ ਤੇ ਖੁੱਲੀ ਓਪਨ ਹੀ ਬਣਾਤੀ?
ਇਹ ਓਪਨ ਜੀ। ਇਹਦੇ ਦੋ ਫਾਇਦੇ ਨੇ ਜੀ।
ਜੀ।
ਇੱਕ ਤਾਂ ਜਿਵੇਂ ਕੋਈ ਵੇਟਿੰਗ 'ਚ ਰਾਹਗੀਰ ਹੁੰਦੇ ਨੇ ਜੀ, ਬੱਸ ਦੀ ਵੇਟ 'ਚ ਨੇ ਜਾਂ ਉਹਨਾਂ ਨੇ ਆਉਣਾ ਹੈ, ਇੱਕ ਤਾਂ ਉਹਨਾਂ ਲਈ ਸਹੂਲਤ ਦੇਤੀ ਜੀ ਇਹ ਵੀ ਚਲੋ ਉਹ ਆਪਦੀ ਰੀਡਿੰਗ ਵਗੈਰਾ ਕਰ ਸਕਦੇ ਨੇ ਜੀ।
ਜੀ। ਜੀ। ਜੀ।
ਸੈਕੰਡਲੀ, ਜਦੋਂ ਆਪਾਂ ਕਿਸੇ ਵੀ ਕਿਤਾਬ ਨੂੰ ਬੰਦ ਕਰ ਦਿੰਦੇ ਹਾਂ ਜੀ, ਤਾਂ ਉਹ ਬੱਚੇ ਉਸ ਨੂੰ ਘੱਟ ਯੂਜ਼ ਕਰਦੇ ਨੇ ਜੀ। ਆਪਾਂ ਦੇਖਿਆ ਹੀ ਆ ਪਿੰਡਾਂ 'ਚ ਜਿਵੇਂ ਲਾਇਬ੍ਰੇਰੀਜ਼ ਬੰਦੇ ਰਹਿੰਦੀਆਂ ਨੇ ਜੀ, ਉਹ ਘੱਟ ਯੂਜ਼ 'ਚ ਆਉਂਦੀਆਂ ਨੇ। ਤਾਂ ਸਾਡਾ ਇੱਕ ਮਕਸਦ ਸੀ ਵੀ ਇਹਨੂੰ ਓਪਨ ਰੱਖੀਏ ਜੀ, ਤਾਂ ਜੋ ਉਰੋਂ ਹਰੇਕ ਬੰਦਾ ਪੜ੍ਹ ਸਕੇ ਜੀ, ਬੁੱਕਸ ਲਿਆ ਸਕੇ, ਪੜ੍ਹ ਕੇ ਫੇਰ ਰੱਖ ਸਕੇ, ਉਹ ਇੱਕ ਸੋਚ ਨੂੰ ਲੈ ਕੇ ਜੀ।
ਅੱਛਾ, ਓਪਨ ਤੁਸੀਂ ਲੈ, ਪਿੰਡ ਵਾਲੇ ਕਿੰਨਾ ਕੁ ਸਾਥ ਦੇ ਰਹੇ ਆ ਜੀ?
ਬਹੁਤ ਵਧੀਆ ਸਾਥ ਮਿਲ ਰਿਹਾ ਜੀ, ਸਾਰੇ ਸਹਿਯੋਗ ਕਰ ਰਿਹਾ ਜੀ ਪਿੰਡ।
ਜੀ।
ਸਭ ਦਾ ਹੀ ਸਹਿਯੋਗ ਹੈ, ਜਿਹੜਾ ਵੀ ਕੋਈ ਕੰਮ ਕਰਦੇ ਆ, ਕੋਈ ਐਕਟੀਵਿਟੀ ਕਰਦੇ ਆ, ਵੱਧ ਚੜ੍ਹ ਕੇ ਸਾਰਾ ਪਿੰਡ ਹਿੱਸਾ ਲੈਂਦਾ ਜੀ ਉਹਦੇ 'ਚ।
ਅੱਛਾ, ਜਿਹੜੇ ਪਿੰਡਾਂ ਦੇ ਵਿੱਚ ਬੋਰਡ ਲੱਗੇ ਹੋਏ, ਪਿੰਡ ਦੇ ਵਿੱਚ ਬੋਰਡ ਲੱਗੇ ਹੋਏ ਆ ਜੀ, ਇਹ ਫਲਾਨੇ ਦੀ ਦੁਕਾਨ ਹੈ ਜੀ, ਇਹ ਫਲਾਨੇ, ਇਹ ਸਾਰੇ ਪੰਚਾਇਤ ਵੱਲੋਂ ਲਵਾਏ ਗਏ?
ਇਹ ਹਾਂਜੀ, ਜੋ ਵੀ ਮਾਹਰ ਨੇ ਜੀ।
ਦੇ ਵਿੱਚ ਕੀ ਕੀ ਤੁਸੀਂ ਬਦਲਾਅ ਕਰਤਾ, ਕੀ ਕੀ ਬਣਾਤਾ ਜੀ, ਮੇਨ ਤੁਹਾਡੇ ਜਿਹੜੇ ਕੰਮ ਹੈ?
ਇੱਕ ਤਾਂ ਤੁਸੀਂ ਸਾਫ਼ ਸਫਾਈ ਦੇਖੀ ਹੋਣੀ ਹੈ ਜੀ।
ਸਾਫ਼ ਸਫਾਈ ਬਹੁਤ ਹੈ, ਬਿਲਕੁਲ ਐਂ ਲੱਗਦਾ ਜਿਵੇਂ ਚੰਡੀਗੜ੍ਹ ਫਿਰਦੇ ਹੋ।
ਬਿਲਕੁਲ ਜੀ। ਇੱਕ ਤੁਸੀਂ ਗ੍ਰੀਨਰੀ ਦੇਖੀ ਹੋਣੀ ਹੈ।
ਬਹੁਤ ਸੋਹਣਾ, ਹਾਂਜੀ, ਗ੍ਰੀਨਰੀ।
ਅਸੀਂ ਤਕਰੀਬਨ 350 ਬੂਟਾ ਜੀ ਸਾਰੇ ਪਿੰਡ 'ਚ, ਚਾਹੇ ਉਹ ਫਲਦਾਰ ਹੈ, ਚਾਹੇ ਉਹ ਐਜ਼ ਅ ਸ਼ੋਅ ਪੀਸ ਹੈ ਜੀ, ਉਹ ਲੈ ਕੇ ਲਵਾਇਆ ਹੈਗਾ ਜੀ। ਸਾਰੀ ਫਿਰਨੀ ਦੇ ਆਲੇ ਦੁਆਲੇ ਘੁਮਾਇਆ ਹੈਗਾ ਜੀ। ਉਹ ਤੁਸੀਂ ਦੇਖ ਸਕਦੇ ਹੋ। ਤਾਂ ਜਿੱਥੇ ਸੀਗਾ ਵੀ ਕੋਈ ਅੜਿੱਕਾ ਲੱਗਦਾ ਹੈ ਤਾਂ ਉੱਥੇ ਟਾਇਰ, ਪੁਰਾਣੇ ਟਾਇਰਾਂ ਯੂਜ਼ ਕਰਕੇ ਵੀ ਉਹ ਅਸੀਂ ਉਹਨਾਂ ਦੇ ਵਿੱਚ ਵੀ ਪੌਦੇ ਲਾਏ ਹੋਏ ਆ ਜੀ।
ਉਹਨਾਂ ਦੇ ਵਿੱਚ ਵੀ ਪੌਦੇ ਲਾਏ ਹੋਏ ਆ।
ਉਸ ਤੋਂ ਬਾਅਦ ਜੀ ਮਿੰਨੀ ਲਾਇਬ੍ਰੇਰੀ ਦਾ ਕਨਸੈਪਟ ਤੁਸੀਂ ਵੇਖ ਲਿਆ, ਬੱਚਿਆਂ ਨੂੰ ਸਹੂਲਤ ਦੇਣ ਵਾਸਤੇ। ਸਾਡੇ ਜੀ 3 ਕਿੱਲਿਆਂ 'ਚ ਅਸੀਂ ਗਰਾਊਂਡ ਛੱਡਿਆ ਜੀ, ਜਿਹੜਾ ਅਸੀਂ ਹੁਣ ਸਟੇਡੀਅਮ ਦੇ ਰੂਪ 'ਚ ਤਿਆਰ ਕਰ ਰਹੇ ਹਾਂ ਜੀ।
3 ਕਿੱਲੇ ਉਹ ਪੰਚਾਇਤੀ ਜ਼ਮੀਨ?
ਉਹ ਪੰਚਾਇਤੀ ਜ਼ਮੀਨ ਹੈ ਜੀ। ਤਾਂ ਜੋ ਸਾਡਾ ਭਵਿੱਖ ਹੈ ਹਨਾ ਜੀ, ਉਹ ਅਸੀਂ ਜੋ ਗਵਾਚ ਗਿਆ ਜੀ ਖੇਡਾਂ ਵਾਲੇ ਪਾਸਿਓਂ, ਅਸੀਂ ਉਹਨੂੰ ਦੁਬਾਰਾ ਉਸ ਲੀਹ ਤੇ ਪਾ ਸਕੀਏ ਜੀ।
ਬਿਲਕੁਲ।
ਕਿਉਂਕਿ ਉਹ ਕਾਰਨ ਸੀਗਾ ਜੀ ਵੀ ਜਿਹੜਾ ਛੇਵਾਂ ਦਰਿਆ ਨਸ਼ਿਆਂ ਵਾਲਾ ਚੱਲ ਪਿਆ ਸੀਗਾ।
ਮੇਨ ਕਾਰਨ ਸੀਗਾ ਵੀ ਉੱਧਰੋਂ ਧਿਆਨ ਹਟਾਇਆ ਜਾਵੇ ਜੀ, ਧਿਆਨ ਹਟਾ ਕੇ ਅਸੀਂ ਉੱਧਰ ਲਾ ਸਕੀਏ ਜੀ ਉਹਨਾਂ ਦਾ।
ਅੱਛਾ, ਨਸ਼ਿਆਂ ਦਾ ਤੁਸੀਂ ਕੰਧਾਂ ਤੇ ਲਿਖਿਆ ਹੋਇਆ ਜੀ, ਇਹ ਪਿੰਡ ਨਸ਼ਾ ਰਹਿਤ ਹੈ। ਨਸ਼ਿਆਂ ਤੇ ਕਿਵੇਂ ਵਰਕ ਕੀਤਾ ਤੁਸੀਂ ਵੀ?
ਅਸੀਂ ਇੱਕ ਤਾਂ ਜਦੋਂ ਪੰਚਾਇਤ ਬਣੀ ਜੀ ਸਾਡੀ ਅਸੀਂ ਜਿਹੜਾ ਸਾਰਿਆਂ ਨਾਲੋਂ ਪਹਿਲਾਂ ਮਤਾ ਪਾਇਆ ਜੀ, ਉਹ ਨਸ਼ਿਆਂ ਦੇ ਖਿਲਾਫ ਪਾਇਆ।
ਜੀ। ਅੱਛਾ।
ਵੀ ਕੋਈ ਵੀ ਪੰਚ, ਸਰਪੰਚ ਜਾਂ ਪਿੰਡ ਦਾ ਵਿਅਕਤੀ ਕਿਸੇ ਵੀ ਨਸ਼ਾ ਤਸਕਰ ਜੋ ਫੜਿਆ ਗਿਆ ਪੁਲਿਸ ਵੱਲੋਂ, ਉਹਦੀ ਜ਼ਮਾਨਤ ਨਹੀਂ ਦਊਗਾ ਜੀ, ਉਹਦੇ ਮਗਰ ਨਹੀਂ ਜਾਊਗਾ ਜੀ।
ਜੀ। ਗਏ ਵੀ ਨਹੀਂ?
ਗਏ ਵੀ ਨਹੀਂ ਜੀ ਅੱਜ ਤੱਕ। ਤਾਂ ਤੁਸੀਂ ਸਾਡਾ ਲੋਕਲ ਥਾਣਾ ਜਾਂ ਤੁਸੀਂ ਪਤਾ ਕਰ ਸਕਦੇ ਹੋ, ਸਾਡੇ ਪਿੰਡੋਂ ਜੋ ਵੀ ਜਿੰਨੇ ਵੀ ਅੱਜ ਤੱਕ ਕੇਸ ਬਣਿਆ, ਕੁਝ ਵੀ ਹੋਇਆ, ਪੰਚਾਇਤ ਕਦੇ ਨਹੀਂ ਗਈ ਜੀ। ਸੈਕੰਡਲੀ, ਉਹ ਪਿੰਡ 'ਚ ਮਾਹੌਲ ਹੋ ਗਿਆ ਡਰ ਦਾ ਜੀ ਨਸ਼ੇ ਵਾਲਿਆਂ ਦਾ, ਕੁਛ ਤਾਂ ਉੱਥੇ ਹੀ ਰੋਕਥਾਮ ਹੋ ਗਿਆ। ਕੁਛ ਜਿਹੜੀ ਅਸੀਂ ਐਕਟੀਵਿਟੀ ਚਲਾਈ ਹੈ ਜੀ, ਚਾਹੇ ਉਹ ਗਰਾਊਂਡ ਵਾਲੀ ਚਲਾਈ ਹੈ, ਚਾਹੇ ਸਾਫ਼ ਸਫਾਈ ਵਾਲੀ ਚਲਾਈ ਹੈ, ਇਹਦੇ ਨਾਲ ਸਾਨੂੰ ਯੂਥ ਬਹੁਤ ਲੱਗਿਆ ਜੀ ਸਾਡੇ ਪਿੰਡ ਦਾ।
ਅੱਛਾ, ਬਹੁਤ ਯੂਥ ਚੜਿਆ ਜੀ।
ਸਾਰਾ ਯੂਥ ਦਾ ਹੀ ਕੰਮ ਹੈ ਜੀ ਇਹ।
ਸਰਪੰਚ ਸਾਹਿਬ, ਪਿੰਡ ਦੇ ਵਿੱਚ ਜਿਵੇਂ ਪਾਰਟੀਬਾਜ਼ੀ ਹੁੰਦੀ ਹੈ ਜੀ, ਇਹ ਕਾਂਗਰਸ ਹੈ ਜੀ, ਝਾੜੂ ਵਾਲਾ ਜੀ, ਅਕਾਲੀ
ਨਹੀਂ, ਚਲੋ ਪਾਰਟੀਬਾਜ਼ੀ ਹੁੰਦੀ ਹੈ, ਦੇਖੋ ਹੁੰਦੀ ਹੈ, ਪਰ ਇਹ ਕੰਮ 'ਚ ਸਾਡੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕਾਂ ਨੇ ਸਹਿਯੋਗ ਦਿੱਤਾ ਹੈ ਜੀ, ਸਾਥ ਦਿੱਤਾ ਹੈ।
ਠੀਕ ਹੈ।
ਇੱਥੇ ਕੋਈ ਪਾਰਟੀਬਾਜ਼ੀ ਵਾਲਾ ਸਿਸਟਮ ਨਹੀਂ ਆਇਆ ਜੀ, ਕੋਈ ਸਰਕਾਰ ਦਾ ਰੋਲ ਨਹੀਂ ਆਇਆ ਜੀ। ਇਹ ਪਿੰਡ ਸਾਂਝਾ ਹੀ ਸਿਸਟਮ ਕਰਿਆ ਜੀ ਸਾਰਾ।
ਅੱਗੇ ਕੀ ਸੁਪਨਾ ਜੀ, ਹੋਰ ਕੀ ਕੀ ਬਣਾਓਗੇ?
ਅੱਗੇ ਜਿਵੇਂ ਹੁਣ ਤੁਸੀਂ ਇੱਕ ਤਾਂ ਅਸੀਂ CCTV camera ਸਾਰੇ ਪਿੰਡ ਨੂੰ ਕਰ ਰਹੇ ਹਾਂ ਜੀ, ਵਾਈਫਾਈ ਦੀ ਸਹੂਲਤ ਦੇ ਰਹੇ ਹਾਂ ਜੀ। ਬਾਕੀ ਤੁਸੀਂ ਆਹ ਇਨ ਪ੍ਰੋਸੈਸ ਹੈ ਜੀ, ਆਫਿਸ ਦਾ ਕੰਮ ਚੱਲ ਰਿਹਾ ਜੀ ਪਿੰਡ ਦਾ। ਤੇ ਜਿਵੇਂ ਹੋਰ ਸੀਵਰੇਜ ਦਾ ਸਿਸਟਮ ਚੱਲ ਰਿਹਾ ਜੀ, ਵੀ ਜਿਹੜਾ ਤੁਸੀਂ ਨਾਲੀ ਵਾਲਾ ਸਿਸਟਮ ਦੇਖਦੇ ਹੋ ਵੀ ਇਹ ਸਾਰੇ ਕਵਰ ਹੋ ਜਾਵੇ ਜੀ।
ਅੱਛਾ, ਵੀ ਨਾਲੀ ਰਵੇ ਹੀ ਨਾ ਪਿੰਡ।
ਨਾਲੀ ਰਹੇ ਹੀ ਨਾ ਜੀ ਪਿੰਡ 'ਚ, ਹਨਾ। ਤੇ ਉਹ ਕਾਫੀ ਪ੍ਰੋਜੈਕਟ ਨੇ ਜੀ ਜਿਨ੍ਹਾਂ ਤੇ ਅਸੀਂ ਵਰਕ ਕਰ ਰਹੇ ਹਾਂ। ਤੇ ਹੁਣ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਮੇਨ ਚੱਲ ਰਿਹਾ, ਉਹ ਚੱਲ ਰਿਹਾ ਜੀ ਸਾਫ਼ ਸਫਾਈ ਆ ਤੇ ਬੂਟਿਆਂ ਦਾ, ਕਿਉਂਕਿ ਬਾਈ ਸੀਜ਼ਨ ਹੈ ਜੀ ਹੁਣ ਇਹ, ਜਿੰਨੇ ਵੀ ਰੁੱਖ ਜਾਂ ਬੂਟੇ ਲਾਏ ਜਾ ਸਕਦੇ ਨੇ ਵੱਧ ਤੋਂ ਵੱਧ, ਅਸੀਂ ਜਾਣੀ ਪਹਿਲੀਆਂ 'ਚ ਉਹ ਕਰ ਰਹੇ ਹਾਂ ਜੀ ਹੁਣ। ਵੱਧ ਤੋਂ ਵੱਧ ਪਾਰਕ, ਜਿਵੇਂ ਸ਼ਮਸ਼ਾਨ ਘਾਟ ਨੇ ਸਾਡੇ, ਤੇ ਉਹਨਾਂ 'ਚ ਵੀ ਪਾਰਕ ਤੇ ਬੂਟਿਆਂ ਦੀ ਵੱਧ ਤੋਂ ਵੱਧ ਵੀ ਹੋ ਸਕੇ, ਹਨਾ ਜੀ, ਸੁਵਿਧਾ, ਉਹ ਲੱਗੇ ਹੋਏ ਆ ਜੀ ਕਰਨ।
ਅੱਛਾ, ਇਹ ਪੰਜੇ ਮੈਂਬਰ ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਨੇ?
ਪੰਚਾਇਤ ਸਾਡੀ ਸਾਰੀ ਹੈ ਜੀ, ਸਾਡੇ ਸੱਤ ਮੈਂਬਰ ਨੇ ਜੀ, ਅੱਠਵਾਂ ਸਰਪੰਚ ਹੈ।
ਠੀਕ ਹੈ।
ਸਾਡੀ ਟੋਟਲ ਮੈਜੋਰਿਟੀ ਪੰਚਾਇਤ ਹੈ।
ਅੱਛਾ, ਪੂਰੀ ਓਕੇ ਰਿਪੋਰਟ ਆ ਕੰਮ।
ਹਾਂਜੀ।
ਆਹ ਦੇਖ ਲਓ ਮਿੱਤਰੋ, ਪੜ੍ਹੇ ਲਿਖੇ ਬੰਦੇ ਸਰਪੰਚ ਬਣਾਇਆ ਕਰੋ। ਇਹ ਸਰਕਾਰ ਨੂੰ ਵੀ ਚਾਹੀਦਾ ਵੀ ਜ਼ਰੂਰੀ ਕਰੇ, ਘੱਟੋ ਘੱਟ ਪਲੱਸ 2 ਤਾਂ ਹੋਵੇ। ਬਾਈ ਜੀ, ਤੁਸੀਂ ਕਿੰਨਾ ਪੜ੍ਹੇ ਹੋ ਜੀ? ਸਕੂਲਿੰਗ ਕਿੱਥੋਂ ਹੋਈ ਤੁਹਾਡੀ?
ਮੇਰੀ PPS Nabha ਦੀ ਸਕੂਲਿੰਗ ਹੈ ਜੀ।
PPS Nabha?
ਹਾਂਜੀ।
ਜਿੱਥੇ ਜਿੰਮੀ ਸ਼ੇਰਗਿੱਲ ਪੜ੍ਹਦਾ ਰਿਹਾ?
ਹਾਂਜੀ।
ਅੱਛਾ, ਅੱਜ ਕੱਲ੍ਹ ਉਹ ਵੀ ਚਰਚਾ 'ਚ ਆ।
ਹਾਂਜੀ, ਕਨਵੈਂਟ ਸਕੂਲ ਹੈ, ਹਨਾ ਜੀ, ਸਾਡਾ ਕਾਫੀ ਮਸ਼ਹੂਰ ਹੈ।
ਹਾਂਜੀ, ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਮੈਂ ਆਪਦੀ ਮਾਸਟਰਸ ਕਰੀ ਹੈ ਜੀ ਤੇ ਐਮਫਿਲ ਕਰੀ ਹੈ ਜੀ।
ਇੰਨਾ ਪੜ੍ਹ ਲਿਖ ਕੇ ਜੀ ਫਿਰ ਸਰਪੰਚੀ ਵੱਲ ਕਿਵੇਂ? ਇੰਨਾ ਪੜ੍ਹਿਆ ਲਿਖਿਆ ਬੰਦਾ ਕਹਿੰਦਾ ਯਾਰ ਆਪਾਂ ਇਹਨਾਂ ਕੰਮਾਂ ਤੋਂ ਕੀ ਲੈਣਾ, ਆਪਾਂ ਆਪਦਾ ਬਿਜ਼ਨਸ ਕਰੀਏ।
ਇੱਕ ਸੁਪਨਾ ਸੀਗਾ ਜੀ।
ਜੀ।
ਵੀ ਜਿੱਥੇ ਅਸੀਂ ਸਾਡਾ ਬਚਪਨ ਬੀਤਿਆ, ਗਲੀਆਂ 'ਚ ਖੇਡੇ, ਵੀ ਉਹਦਾ ਵੀ ਇੱਕ ਨਾਮ ਹੋਵੇ ਜੀ।
ਬੀਤਿਆ, ਗਲੀਆਂ 'ਚ ਖੇਡੇ, ਬਿਲਕੁਲ।
ਸਾਧੋਹੇੜੀ ਦੇ ਹੁਣ ਤੁਸੀਂ ਬਾਈ ਮਾਨ ਸਾਹਿਬ ਆਏ ਹੋ ਸਾਡੇ ਪਿੰਡ, ਹਨਾ, ਤਾਂ ਉਹ ਕਿਤੇ ਨਾ ਕਿਤੇ ਤੁਹਾਨੂੰ ਵੀ ਇਹ ਨਾਮ ਸਾਧੋਹੇੜੀ ਦਾ ਗਿਆ ਤੁਹਾਡੇ ਕੋਲ, ਤੁਸੀਂ ਤਾਂ ਹੀ ਸਾਡੇ ਕੋਲ ਆਏ, ਹਨਾ।
ਬਿਲਕੁਲ ਜੀ। ਬਿਲਕੁਲ।
ਉਹ ਇੱਕ ਸੀਗਾ ਜਜ਼ਬਾ ਅੰਦਰ ਵੀ ਸਾਧੋਹੇੜੀ ਦਾ ਨਾਮ ਰੌਸ਼ਨ ਕਰਨਾ ਹੈ ਜੀ। ਬਸ ਉਹਦੇ ਜਜ਼ਬੇ ਕਾਰਨ ਤਾਂ ਹੀ ਇੱਧਰ ਲਾਈਨ 'ਚ ਆਏ, ਸਰਪੰਚੀ 'ਚ ਆਏ ਜੀ, ਤਾਂ ਹੀ ਹੁਣ ਆਹ ਸਾਰਾ ਵਰਕ ਲੱਗੇ ਹੋਏ ਆ ਜੀ ਕਰਨ।
ਅੱਛਾ, ਸੁਪਨਾ ਸੀ ਪਿੰਡ ਨੂੰ ਐ ਸੋਹਣਾ ਬਣਾ ਦੇਣਾ।
ਸੋਹਣਾ ਬਣਾ ਦੇਣਾ।
ਤੇ ਹਲੇ ਤਾਂ ਕੁਝ ਵੀ ਨਹੀਂ, ਹਲੇ ਇੱਧਰ ਹੋਰ ਬਹੁਤ ਕੰਮ ਕਰਨਾ।
ਹਜੇ ਤਾਂ ਜਿਹੜਾ ਤੁਸੀਂ ਦੇਖਿਆ ਹੈਗਾ ਜੀ, ਇਹ 40% ਹੈ ਜੀ। 60% ਤਾਂ ਇਹ ਡਿਵੈਲਪਮੈਂਟ ਹੋਰ ਹੋਣੀ ਹੈ ਜੀ।
ਅੱਛਾ।
ਚਾਹੇ ਉਹ ਰੇਨ ਹਾਰਵੈਸਟਿੰਗ ਪ੍ਰੋਜੈਕਟ ਹੈ ਜੀ, ਚਾਹੇ ਉਹ ਜਿਹੜਾ ਸਮਝ ਲਓ ਆਪਣਾ ਵੇਸਟ ਹੈ, ਉਹਨੂੰ ਕੂੜੇ ਵਾਲਾ ਜੀ, ਉਹਨੂੰ ਲੈ ਕੇ ਪ੍ਰੋਜੈਕਟ ਹੈ ਜੀ।
ਵਾਲਾ।
ਮੀਨਸ ਹਜੇ ਤਾਂ ਇਹ ਸਟਾਰਟਿੰਗ ਹੈ ਜੀ।
ਓਕੇ, ਹਲੇ ਤਾਂ ਸ਼ੁਰੂਆਤਾਂ ਹੀ ਹੈ।
ਸ਼ੁਰੂਆਤਾਂ ਹੀ ਨੇ ਜੀ ਹਜੇ ਤਾਂ।
ਠੀਕ ਹੈ। ਅੱਛਾ, ਇਹ ਤੁਸੀਂ ਪੰਚਾਇਤ ਦਾ ਆਫਿਸ ਬਣਾ ਰਹੇ ਹੋ?
ਹਾਂ, ਇਹ ਆਫਿਸ ਤਿਆਰ ਹੋ ਰਿਹਾ ਜੀ ਹਜੇ।
ਠੀਕ ਹੈ।
ਇਨ ਪ੍ਰੋਸੈਸ ਹੈ ਜੀ।
ਜੀ।
ਇਹਦਾ ਕਲਰ ਵੀ ਚੱਲ ਰਿਹਾ, ਫਿਰ ਇਹਦੇ 'ਚ ਪਾਰਕ ਦਾ ਸਿਸਟਮ ਹੈਗਾ ਜੀ ਅੱਗੇ।
ਠੀਕ ਹੈ ਜੀ।
ਉਹ ਬੂਟੇ ਵਗੈਰਾ ਸਾਰੇ ਆਉਣੇ ਹੈਗੇ ਨੇ ਜੀ ਇਹਦੇ 'ਚ।
ਠੀਕ ਹੈ ਜੀ। ਤੇ ਲੈ ਵੀ ਮਿੱਤਰੋ, ਸਰਪੰਚ ਸਾਹਿਬ ਨੇ ਪਿੰਡ ਬਹੁਤ ਹੀ ਸੋਹਣਾ ਬਣਾਤਾ ਤੇ ਜਿਵੇਂ ਪਿੰਡ ਦੇ ਵਿੱਚ ਹਰਿਆਲੀ ਦੇਖ ਲਓ ਜਾਂ ਸਾਰੇ ਪਿੰਡ ਨੂੰ ਇੱਕੋ ਜਿਹਾ ਰੰਗ ਕਰਿਆ, ਪਾਰਕ ਦੇਖ ਲਓ ਤੁਸੀਂ। ਆ ਜਾਓ, ਆਪਾਂ ਹੁਣ ਪਾਰਕ ਦੇ ਵਿੱਚ ਚੱਲਦੇ ਹਾਂ, ਪਾਰਕ ਦਿਖਾਉਣੇ ਤੁਹਾਨੂੰ। ਚੱਲੀਏ ਸਰਪੰਚ ਸਾਹਿਬ?
ਹਾਂ ਜੀ, ਚਲੋ।
ਆ ਜਾਓ। ਹੁਣ ਅਸੀਂ ਪਹੁੰਚ ਗਏ ਜੀ ਪਾਰਕ ਦੇ ਵਿੱਚ। ਪਾਰਕ ਤੁਸੀਂ ਨਿਗਾਹ ਮਾਰ ਕੇ ਦੇਖੋ ਆਸੇ ਪਾਸੇ, ਇਸ ਤਰ੍ਹਾਂ ਦਾ ਜਿਵੇਂ ਕਿਸੇ ਸਰਦਾਰ ਦੇ ਘਰ ਦਾ ਲਾਣ ਹੁੰਦਾ, ਵੀ ਮੰਨ ਲਓ ਕਿਸੇ ਦਾ ਪਰਸਨਲ ਹੀ ਹੁੰਦਾ। ਸਰਪੰਚ ਸਾਹਿਬ, ਇੰਨੀ ਸਾਫ਼ ਸਫਾਈ ਕਿਵੇਂ ਜੀ?
ਇਹਨੂੰ ਮੇਨਟੇਨ ਕਰਦੇ ਹਾਂ ਜੀ ਅਸੀਂ।
ਜੀ।
ਅਸੀਂ ਇਹਤੇ ਬੰਦੇ ਰੱਖੇ ਹੋਏ ਨੇ ਜੀ ਪੰਚਾਇਤ ਵੱਲੋਂ, ਜੋ ਇਹਦੀ ਮੇਨਟੇਨੈਂਸ ਦੇਖਦੇ ਨੇ ਜੀ। ਬਾਕੀ ਸਾਡੀ ਟੀਮ ਹੈ ਜਿਹੜੀ ਪੰਚਾਇਤ ਦੀ, ਚਾਹੇ ਉਹ ਮੈਂਬਰ ਸਾਹਿਬਾਨ ਨੇ ਜੀ, ਇਹਨਾਂ ਦੀ ਡਿਊਟੀ ਬਹੁਤ ਹੈ ਜੀ ਇੱਧਰ ਇਸ ਚੀਜ਼ ਨੂੰ ਲੈ ਕੇ, ਸਾਫ਼ ਸਫਾਈ ਨੂੰ, ਜਿਹੜਾ ਲਾਗੇ ਵਾਰਡ ਪੈਂਦਾ ਜੀ, ਉਹਦੇ ਮੈਂਬਰ ਸਾਹਿਬਾਨ, ਹਨਾ, ਸਾਰੇ ਜਾਣੀ ਮੀਨਸ ਅਸੀਂ ਐਜ਼ ਜਿਵੇਂ ਸਾਡਾ ਆਪਦਾ ਪਰਸਨਲ ਕੰਮ ਹੈ ਜੀ, ਉਹ ਘਰ ਹੁੰਦਾ ਹੈ, ਉਹ ਅਸੀਂ ਤਰ੍ਹਾਂ ਵਰਕ ਕਰ ਰਹੇ ਹਾਂ ਜੀ ਸਾਰੇ।
ਜੀ। ਘਰ ਹੁੰਦਾ ਜੀ, ਠੀਕ ਹੈ ਜੀ। ਅੱਗੇ ਹੋਰ ਕੀ ਕੀ ਕਰਨਾ ਚਾਹੁੰਦੇ ਹੋ ਜੀ, ਜਾਂ ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ? ਕੀ ਜਿਵੇਂ ਕਹਿੰਦੇ ਹੁੰਦੇ ਆ ਵੀ ਕਈ ਵਾਰੀ ਆਪਣੀ ਵੀਡੀਓ ਸਰਕਾਰ ਤੱਕ ਪਹੁੰਚ ਸਕਦੀ ਆ, ਕੁਛ ਕੀ ਮੰਗਣਾ ਚਾਹੁੰਦੇ ਪਿੰਡ ਵਾਸਤੇ?
ਸਰਕਾਰ ਨੂੰ ਤਾਂ ਜੀ ਇੱਕ ਬੇਨਤੀ ਹੈ ਭਗਵੰਤ ਮਾਨ ਸਾਹਿਬ ਨੇ, ਜਿਹੜੇ ਆਪਣੇ ਸੀਐਮ ਸਾਹਿਬ ਨੇ ਜੀ, ਉਹ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਮੈਂ ਰੰਗਲਾ ਪੰਜਾਬ ਬਣਾਉਣਾ ਹੈ।
ਜੀ। ਜੀ। ਜੀ।
ਅਸੀਂ ਜੀ ਸ਼ੁਰੂਆਤ ਕਰਤੀ, ਰੰਗਲਾ
ਰੰਗਲਾ ਪਿੰਡ ਬਣਾਤਾ, ਰੰਗਲਾ ਪਿੰਡ ਬਣਾਤਾ, ਬਿਲਕੁਲ।
ਹੁਣ ਤਾਂ ਅੱਗੇ ਉਹਨਾਂ ਦਾ ਸਹਿਯੋਗ ਹੈ ਜਾਂ ਉਹਨਾਂ ਨੂੰ ਬੇਨਤੀ ਹੈ ਵੀ ਜੋ ਅਸੀਂ ਰੰਗਲਾ ਪਿੰਡ ਬਣਾਤਾ, ਵੀ ਇਹਦੇ 'ਚ ਸਾਨੂੰ ਉਹ ਹੋਰ ਵੀ ਕੋਈ ਗ੍ਰਾਂਟ ਦੇਣ ਜਾਂ ਸਾਡਾ ਸਹਿਯੋਗ ਦੇਣ, ਤਾਂ ਜੋ ਅਸੀਂ ਇਸ ਨੂੰ ਹੋਰ ਵੀ ਵਧੀਆ ਬਣਾ ਸਕੀਏ ਤੇ ਆਉਣ ਵਾਲੇ ਆਲੇ ਦੁਆਲੇ ਦੇ ਪਿੰਡ ਨੇ ਉਹ ਇਸ ਤੋਂ ਸੇਧ ਲੈਣ ਜੀ। ਕਿਉਂਕਿ ਜੇ ਆਪਣਾ ਰੰਗਲਾ ਪਿੰਡ ਬਣਨਗੇ, ਫਿਰ ਰੰਗਲੇ ਸ਼ਹਿਰ ਬਣਨਗੇ, ਫਿਰ ਹੀ ਰੰਗਲਾ ਪੰਜਾਬ ਬਣਨਾ ਹੈ।
ਬਿਲਕੁਲ ਜੀ, ਬਿਲਕੁਲ।
ਤਾਂ ਅਸੀਂ ਸ਼ੁਰੂਆਤ ਕਰੀ ਹੈ ਜੀ ਇੱਕ।
ਲੈ ਮਿੱਤਰੋ, ਜੇ ਤੁਹਾਨੂੰ ਪਿੰਡ ਸੋਹਣਾ ਲੱਗਿਆ ਤਾਂ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਕੇ ਭਗਵੰਤ ਮਾਨ ਸਾਹਿਬ ਤੱਕ ਪਹੁੰਚਾਇਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।